ਆਹ ਵੇਖ ਲਓ ਕਿਵੇਂ ਥੋੜੇ ਜਿਹੇ ਪੈਸਿਆਂ ਦੇ ਲਾਲਚ ਨੇ ਤਿੰਨ ਨੌਜਵਾਨਾਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਇੱਕ ਨੌਜਵਾਨ ਨੂੰ ਵਿਦੇਸ਼ੀ ਨੰਬਰ ਤੋਂ ਫੋਨ ਆਉਂਦਾ ਹੈ ਔਰ ਉਸ ਨੂੰ ਪੈਸਿਆਂ ਦਾ ਲਾਲਚ ਦੇ ਕੇ ਇੱਕ ਟਾਰਗੇਟ ਦਿੱਤਾ ਜਾਂਦਾ ਹੈ ਕਿ ਅਗਰ ਤੂੰ ਸਾਡਾ ਕੰਮ ਕਰ ਦੇਵੇਂਗਾ ਤੇ ਅਸੀਂ ਤੈਨੂੰ ਪੈਸੇ ਦੇਵਾਂਗੇ। ਤਾਂ ਟਾਰਗੇਟ ਤੇ ਪੂਰਾ ਹੁੰਦਾ ਨਹੀਂ, ਬਲਕਿ ਨੌਜਵਾਨ ਪੁਲਿਸ ਦੇ ਹੱਥੀਂ ਚੜ ਜਾਂਦਾ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ। ਹੁਣ ਪੁਲਿਸ ਹਿਰਾਸਤ ਦੇ ਵਿੱਚ ਖੜਾ ਇਹ ਸ਼ਖਸ ਉਹੀ ਹੈ ਜਿਸ ਨੇ ਥੋੜੇ ਜਿਹੇ ਪੈਸੇ ਦੇ ਲਾਲਚ ਵਿੱਚ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਨੌਜਵਾਨ ਨੂੰ ਥੋੜੇ ਜਿਹੇ ਪੈਸੇ ਦਾ ਲਾਲਚ ਦਿੱਤਾ ਗਿਆ ਸੀ ਔਰ ਕਿਹਾ ਗਿਆ ਸੀ ਕਿ ਇੱਕ ਬਿਲਡਿੰਗ ਦੇ ਬਾਹਰ ਜਾ ਕੇ ਹਵਾਈ ਫਾਇਰ ਕਰਨਾ ਹੈ, ਗੋਲੀ ਚਲਾਉਣੀ ਹੈ, ਜਿਸ ਤੋਂ ਬਾਅਦ ਨੌਜਵਾਨ ਨੂੰ ਇੱਕ ਪਿਸਟਲ ਅਤੇ ਮੋਟਰਸਾਈਕਲ ਦਿੱਤਾ ਗਿਆ ਸੀ। ਤਾਂ ਨੌਜਵਾਨ ਪੈਸਿਆਂ ਦੇ ਲਾਲਚ ਦੇ ਵਿੱਚ ਆ ਗਿਆ ਔਰ ਉਸਨੇ ਆਪਣੇ ਨਾਲ ਆਪਣੇ ਦੋ ਦੋਸਤਾਂ ਨੂੰ ਵੀ ਸ਼ਾਮਿਲ ਕਰ ਲਿੱਤਾ, ਜਿਸ ਤੋਂ ਬਾਅਦ ਉਸਨੇ ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਦੇ ਵਿੱਚ ਜਾ ਕੇ ਇੱਕ ਬਿਲਡਿੰਗ ਦੇ ਬਾਹਰ ਹਵਾਈ ਫਾਇਰ ਕੀਤਾ, ਗੋਲੀ ਚਲਾਈ ਔਰ ਉੱਥੋਂ ਫਰਾਰ ਹੋ ਗਿਆ। ਤਾਂ ਬਾਅਦ ਦੇ ਵਿੱਚ ਨੌਜਵਾਨ ਨੂੰ ਦੱਸਿਆ ਗਿਆ ਕਿ ਉਹ ਗਲਤ ਜਗ੍ਹਾ ਦੇ ਉੱਤੇ ਫਾਇਰ ਕਰਕੇ ਆਇਆ, ਗਲਤ ਬਿਲਡਿੰਗ ਦੇ ਬਾਹਰ ਉਸਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਤਾਂ ਹੁਣ ਉਸਨੂੰ ਦੁਬਾਰਾ ਇਹ ਕੰਮ ਕਰਨਾ ਪਵੇਗਾ। ਤਾਂ ਜਦੋਂ ਦੁਬਾਰਾ ਵਾਰਦਾਤ ਨੂੰ ਕਰਨ ਦੀ ਤਿਆਰੀ ਕਰ ਰਿਹਾ ਸੀ ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਔਰ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਪ੍ਰਸ਼ਾਸਨ ਦੇ ਵੱਲੋਂ ਨੌਜਵਾਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਥੋੜੇ ਜਿਹੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਕੋਈ ਵੀ ਗਲਤ ਕੰਮ ਨਾ ਕਰੋ, ਪਰ ਫਿਰ ਵੀ ਕੁਝ ਲੋਕ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਇਹੋ ਜਿਹੇ ਕੰਮ ਫੜ ਲੈਂਦੇ ਨੇ, ਗਲਤ ਕਦਮ ਚੁੱਕ ਲੈਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਸਾਰੀ ਉਮਰ ਪਛਤਾਉਣਾ ਪੈਂਦਾ ਹੈ। ਤਾਂ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਖੜਾ ਇਹ ਸ਼ਖਸ ਉਹੀ ਹੈ ਜਿਸ ਦੇ ਵੱਲੋਂ ਥੋੜੇ ਜਿਹੇ ਪੈਸੇ ਦੇ ਲਾਲਚ ਵਿੱਚ ਆ ਕੇ ਉਸਨੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਛੱਬੀ ਅੱਠ ਦੋ ਹਜ਼ਾਰ ਪੱਚੀ ਨੂੰ ਪੀਐਸ ਇਸਲਾਮਾਬਾਦ ਦੇ ਏਰੀਆ ਦੇ ਵਿੱਚ ਇੱਕ ਵਾਰਦਾਤ ਹੋਈ ਸੀ, ਜਿਹਦੇ 'ਚ ਤਿੰਨ ਜਣਿਆਂ ਨੇ ਇੱਕ ਬਿਲਡਿੰਗ ਦੇ ਉੱਪਰ ਫਾਇਰ ਕੀਤਾ ਸੀਗਾ, ਜਿਹਦੇ ਜਿਸ ਬਿਲਡਿੰਗ ਦੇ ਵਿੱਚ ਇੱਕ ਗਰਾਊਂਡ ਫਲੋਰ ਤੇ ਸਲੂਨ ਹੈ ਤੇ ਉੱਪਰ ਇੱਕ ਇਮੀਗ੍ਰੇਸ਼ਨ ਦਾ ਆਫਿਸ ਹੈ। ਤੇ ਇਹ ਬਾਰਾਂ ਵਜੇ ਦੇ ਕਰੀਬ ਵਾਰਦਾਤ ਹੋਈ ਸੀ। ਜਿਵੇਂ ਹੀ ਪੁਲਿਸ ਨੂੰ ਪਤਾ ਚੱਲਿਆ, ਐਸਪੀ ਇਹ ਏਡੀਸੀਪੀ ਸਿਟੀ ਵਨ ਸ਼੍ਰੀ ਵਿਸ਼ਾਲਜੀਤ ਜੀ, ਏਸੀਪੀ ਸੈਂਟਰਲ ਜਸਪਾਲ ਸਿੰਘ ਜੀ, ਇਹਨਾਂ ਨੇ ਟੀਮਸ ਬਣਾਈਆਂ ਪੁਲਿਸ ਸਟੇਸ਼ਨ ਇਸਲਾਮਾਬਾਦ ਦੇ ਏਰੀਆ ਦੇ ਵਿੱਚ ਤੇ ਉਹ ਵਰਕ ਅਪਨ ਕਰਨਾ ਸ਼ੁਰੂ ਕੀਤਾ। ਤੇ ਇਕੱਤੀ ਤਰੀਕ ਨੂੰ ਅਸੀਂ ਤਿੰਨ ਬੰਦੇ ਨੈਬ ਕੀਤੇ ਤੇ ਇੱਕ ਦਾ ਨਾਮ ਹੈ ਅਰਮਾਨ ਠਾਕੁਰ, ਜਿਹਦੀ ਅ, ਉਮਰ ਤਕਰੀਬਨ ਅਠਾਰਾਂ ਸਾਲ ਤੋਂ ਥੋੜੇ ਮਹੀਨੇ ਹੀ ਉੱਪਰ ਹੈ, ਤੇ ਉਹ ਉਹਦੇ ਨਾਲ ਦੋ ਜੁਵਨਾਈਲ ਵੀ ਸੀਗੇ। ਤੇ ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਪਤਾ ਚੱਲਿਆ ਕਿ ਅਰਮਾਨ ਠਾਕੁਰ ਨੂੰ ਵਾਰਦਾਤ ਤੋਂ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਟੈਲੀਗ੍ਰਾਮ ਐਪ ਤੇ ਇੱਕ ਅਨਨੋਨ ਹੈਂਡਲਰ ਦਾ ਮੈਸੇਜ ਆਇਆ ਸੀਗਾ ਤੇ ਉਹਨੇ ਕਿਹਾ ਸੀਗਾ ਕਿ ਤੈਨੂੰ ਮੋਟਰਸਾਈਕਲ ਵੀ ਪ੍ਰੋਵਾਈਡ ਕਰਾਂਗੇ, ਪਿਸਟਲ ਵੀ ਪ੍ਰੋਵਾਈਡ ਕਰਾਂਗੇ ਤੇ ਪੈਸੇ ਵੀ ਪ੍ਰੋਵਾਈਡ ਕਰਾਂਗੇ, ਤੇ ਤੂੰ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਜਿਹਦੇ 'ਚ ਕਿਸੇ ਜਾਨੀ ਨੁਕਸਾਨ ਦਾ ਨਹੀਂ, ਪਰ ਓਪਨ ਫਾਇਰ ਕਰਨਾ ਇੱਕ ਬਿਲਡਿੰਗ ਦੇ ਵਿੱਚ। ਤੇ ਇਹਨਾਂ ਨੇ ਇਹਨੇ ਆਪਣੇ ਨਾਲ ਦੋ ਸਾਥੀ ਅ, ਇਕੱਠੇ ਕੀਤੇ ਜਿਹੜੇ ਜੁਵਨਾਈਲ ਨੇ, ਉਹਨਾਂ ਦਾ ਅਸੀਂ ਨਾਮ ਨਹੀਂ ਲੈ ਸਕਦੇ। ਤੇ ਇਹਨਾਂ ਨੇ ਛੱਬੀ ਤਰੀਕ ਨੂੰ ਵਾਰਦਾਤ ਕੀਤੀ ਤੇ ਉਸ ਤੋਂ ਬਾਅਦ ਵਾਰਦਾਤ ਕਰਕੇ ਫਰਾਰ ਹੋ ਗਏ ਤੇ ਇਹ ਦੋ ਚਾਰ ਦਿਨਾਂ ਲਈ ਉੱਤਰਾਖੰਡ ਰੁੜਕੀ ਵੀ ਚਲੇ ਗਏ ਸੀਗੇ। ਤੇ ਸਾਡੀ ਟੀਮਸ ਨੇ ਪੂਰਾ ਫੋਲੋ ਅਪ ਕੀਤਾ ਤੇ ਇਹਨਾਂ ਨੂੰ ਇਕੱਤੀ ਤਰੀਕ ਨੂੰ ਅਰੈਸਟ ਕੀਤਾ। ਪਹਿਲਾਂ ਅਸੀਂ ਅਰਮਾਨ ਤੇ ਇੱਕ ਜੁਵੈਨਾਈਲ ਨੂੰ ਕੀਤਾ, ਥੋੜ੍ਹੇ ਘੰਟਿਆਂ ਬਾਅਦ ਅਸੀਂ ਦੂਸਰੇ ਜੁਵੈਨਾਈਲ ਨੂੰ ਵੀ ਅਰੈਸਟ ਕਰ ਲਿਆ ਸੀਗਾ। ਤੇ ਸਾਨੂੰ ਪਤਾ ਚੱਲਿਆ ਕਿ ਉਹਨਾਂ ਨੂੰ ਆਪਣੇ ਇਹਨਾਂ ਦੇ ਹੈਂਡਲਰ ਦਾ ਵੀ ਫੋਨ ਆਇਆ ਸੀਗਾ ਕਿ ਤੁਸੀਂ ਗਲਤ ਥਾਂ ਤੇ ਵਾਰਦਾਤ ਕੀਤੀ ਹੈ ਤੇ ਤੁਸੀਂ ਸਹੀ ਬਿਲਡਿੰਗ ਤੇ ਨਹੀਂ ਨਿਸ਼ਾਨਾ ਲਾਇਆ। ਤੇ ਉਹ ਹੁਣ ਅਸੀਂ ਇਹਨਾਂ ਦਾ ਹੋਰ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ। ਤੇ ਇਹਦੇ ਨਾਲ ਨਾਲ ਹੀ ਸਾਨੂੰ ਇੱਕ ਗਲੌਕ ਪਿਸਟਲ ਜਿਹੜਾ ਮੇਡ ਇਨ ਚਾਈਨਾ ਉਹ ਰਿਕਵਰ ਹੋਇਆ, ਇੱਕ ਮੋਟਰਸਾਈਕਲ ਰਿਕਵਰ ਹੋਇਆ ਤੇ ਛੇ ਲਾਈਵ ਕਾਰਟ੍ਰਿਜਸ ਵੀ ਰਿਕਵਰ ਹੋਏ ਹੈ। ਤੇ ਜਿਹੜੇ ਇਹਨਾਂ ਨੂੰ ਮੋਟਰਸਾਈਕਲ ਤੇ ਵੀਹ ਹਜ਼ਾਰ ਰੁਪਏ ਮਿਲੇ ਸੀ, ਉਹ ਅੰਮ੍ਰਿਤਸਰ ਕਮਿਸ਼ਨਰੇਟ ਦੇ ਆਊਟਸਕਰਟਸ ਤੋਂ ਇਹਨਾਂ ਨੂੰ ਇੱਕ ਹੈਂਡਲਰ ਨੇ ਇਹਨਾਂ ਨੂੰ ਮੈਸੇਜ ਆਇਆ ਸੀ ਟੈਲੀਗ੍ਰਾਮ ਐਪ ਤੇ ਹੀ ਹੈ, ਅੰਮ੍ਰਿਤਸਰ ਕਮਿਸ਼ਨਰੇਟ ਦੇ ਆਊਟਸਕਰਟਸ ਤੇ ਗਏ, ਉੱਥੋਂ ਇੱਕ ਸਵਿਫਟ ਕਾਰ ਵਿੱਚ ਦੋ ਜਣੇ ਆਏ ਤੇ ਉਹਨਾਂ ਨੇ ਇੱਕ ਵੀਹ ਵੀਹ ਹਜ਼ਾਰ ਰੁਪਇਆ ਤੇ ਆਪਣਾ ਮੋਟਰਸਾਈਕਲ ਇਹਨਾਂ ਨੂੰ ਡਿਲੀਵਰ ਕੀਤਾ। ਤੇ ਥੋੜ੍ਹੇ ਹੀ ਦਿਨਾਂ ਬਾਅਦ ਕੱਥੂ ਨੰਗਲ ਅੰਮ੍ਰਿਤਸਰ ਦਿਹਾਤੀ ਦੇ ਏਰੀਆ ਦੇ ਵਿੱਚ ਇਹਨਾਂ ਨੂੰ ਇੱਕ ਪਿਸਟਲ ਤੇ ਨਾਲ ਲਾਈਵ ਕਾਰਟ੍ਰਿਜਸ ਵੀ ਡਿਲੀਵਰ ਹੋਏ। ਫਿਰ ਉਹਨਾਂ ਨੇ ਵਾਪਸ ਆ ਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ। ਧੰਨਵਾਦ।
ਤੇ ਸਰ, ਜਿਹੜੇ ਇਹਨਾਂ ਮੁੰਡੇ ਦਾ ਕੋਈ ਬੈਕ ਕੋਈ ਲਿੰਕ, ਕਿਹੜੇ ਕੋਈ ਕੇਸ ਹੈ ਵਗੈਰਾ ਕੁਛ?
ਨਹੀਂ, ਇਹਨਾਂ ਤੇ ਫਿਲਹਾਲ ਕੋਈ ਤਿੰਨਾਂ ਤੇ ਕੋਈ ਕੇਸ ਨਹੀਂ ਹੈਗਾ ਜੀ।
ਤੇ ਮਤਲਬ ਰਹਿਣ ਵਾਲੇ ਕਿੱਥੋਂ ਦੇ?
ਰਹਿਣ ਵਾਲੇ ਹੈ ਗੇਟ ਕੀਮਾ ਦੇ ਏਰੀਆ ਦੇ ਨੇ ਹੈਗੇ ਜੀ।
ਗੇਟ ਕੀ ਮਤਲਬ ਮਤਲਬ ਕਿੰਨੀ ਕੁ ਏਜ ਹੈ ਇਹਨਾਂ ਦੀ?
ਇਹ ਇੱਕ ਤਾਂ ਅਠਾਰਾਂ ਸਾਲ ਤੋਂ ਚਾਰ ਪੰਜ ਮਹੀਨੇ ਉੱਪਰ ਹੀ ਹੈ ਜੀ ਤੇ ਦੂਸਰੇ ਜਿਹੜੇ ਦੋ ਨੇ ਉਹ ਜੁਵੈਨਾਈਲ ਨੇ।
ਤੇ ਨਹੀਂ, ਇਹ 'ਚ ਮਤਲਬ ਤੁਹਾਨੂੰ ਜਿਹੜੇ ਲਿੰਕ 'ਚ ਇਹਨਾਂ ਨੇ ਕਾਲ ਕੀਤੀ, ਉਹ ਬੰਦੇ ਕਿਹੜੇ ਗੈਂਗ ਦੇ ਸੀ, ਕਿੱਦਾਂ ਸੀ?
ਉਹ ਅਸੀਂ ਉਹ ਐਕਸਪਲੋਰ ਕਰ ਰਹੇ ਹਾਂ। ਉਹ ਟੈਲੀਗ੍ਰਾਮ ਐਪ ਹੈਗੀ ਹੈ ਜਿਹਦੇ ਵਿੱਚ ਫੋਨ ਨੰਬਰ ਵੀ ਨਹੀਂ ਆਉਂਦਾ। ਹੈਂਡਲਰ ਨੇ ਸਿੱਧਾ ਇਹਨਾਂ ਨੂੰ ਫੋਨ ਕੀਤਾ, ਮੈਸੇਜ ਕੀਤਾ। ਜਦੋਂ ਮੈਸੇਜ ਆਇਆ, ਇਹ ਹੌਲੀ ਹੌਲੀ ਰਿਸਪੌਂਡ ਕਰਨਾ ਸ਼ੁਰੂ ਕੀਤਾ ਤੇ ਅਲਿਓਰ ਹੋ ਗਿਆ ਕਿ ਮੈਨੂੰ ਮੋਟਰਸਾਈਕਲ ਵੀ ਮਿਲੂਗਾ ਤੇ ਕਾਰ ਵੀ ਮਿਲੂਗੀ ਤੇ ਮੋਟਰਸਾਈਕਲ ਮਿਲੂਗਾ, ਪਿਸਟਲ ਵੀ ਮਿਲੂਗਾ ਤੇ ਕਾਰਟ੍ਰਿਜਸ ਵੀ ਮਿਲਣਗੇ। ਤੇ ਅਲਿਓਰ ਹੋ ਗਿਆ ਤੇ ਇਹਨੇ ਅੰਜਾਮ ਦੇ ਦਿੱਤਾ ਵਾਰਦਾਤ ਨੂੰ।
ਤੇ ਇਹਨਾਂ ਦਾ ਟਾਰਗੇਟ ਕੀ ਸੀ, ਜਿਹੜੇ ਮਤਲਬ ਗਲਤ ਮਕਾਨ ਤੇ ਇਹਨਾਂ ਨੇ ਗੋਲੀ ਚਲਾਤੀ? ਇਹਨਾਂ ਦਾ ਵੈਸੇ ਟਾਰਗੇਟ?
ਗਲਤ ਮਕਾਨ ਨਹੀਂ, ਗਲਤ ਸ਼ੋਰੂਮ ਤੇ ਚਲਾਈ ਸੀ।
ਹਾਂਜੀ।
ਉਹ ਟਾਰਗੇਟ ਦੂਸਰਾ ਸੀਗਾ, ਉਹ ਅਸੀਂ ਟਾਰਗੇਟ ਆਇਡੈਂਟੀਫਾਈ ਕਰ ਲਿਆ, ਪਰ ਡਿਊ ਟੂ ਸਮ ਰੀਜ਼ਨਸ ਅਸੀਂ ਹਾਲੇ ਫਿਲਹਾਲ ਨਹੀਂ ਕਰ ਸਕਦੇ ਜਦ ਤੱਕ ਅਸੀਂ ਇਹਨਾਂ ਦੇ ਹੈਂਡਲਰ ਨੂੰ ਨਹੀਂ ਫੜ ਲੈਂਦੇ।
ਤਾਂ ਕੋਈ ਰੰਜਿਸ਼ ਸੀ ਜਾਂ ਕਿਸ ਤਰ੍ਹਾਂ ਸੀ?
ਨਹੀਂ, ਉਹ ਹਾਲੇ ਅਸੀਂ ਉਹ ਕਰ ਰਹੇ ਹਾਂ ਕਿਉਂਕਿ ਇਹਨਾਂ ਨੂੰ ਤਾਂ ਇਹਨਾਂ ਦੇ ਹੈਂਡਲਰ ਦਾ ਨਾਮ ਵੀ ਨਹੀਂ ਪਤਾ ਜਿਹੜਾ।
ਸਰ, ਇਹਨਾਂ ਦੀ ਏਜ ਦੇ ਕੀ ਕੰਮ ਕਰਦੇ ਸੀ?
ਏਜ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਅਠਾਰਾਂ ਸਾਲ ਤੋਂ ਚਾਰ ਪੰਜ ਮਹੀਨੇ ਉੱਪਰ ਹੈ ਅਰਮਾਨ ਤੇ ਜਿਹੜੇ ਜੁਵੈਨਾਈਲ ਨੇ ਉਹ ਅਠਾਰਾਂ ਸਾਲ ਤੋਂ ਥੱਲੇ ਹੈ ਤੇ ਜਿਹੜਾ ਅਰਮਾਨ ਹੈ ਉਹ ਬਾਰ੍ਹਵੀਂ ਪਾਸ ਹੈ ਜੀ।
ਤੇ ਸਰ, ਇਹਨਾਂ ਕੰਮਕਾਜ ਕੋਈ ਹੈਗਾ ਸੀ ਜਾਂ ਪੜ੍ਹਦੇ ਸੀ?
ਪੜ੍ਹਦਾ ਜੀ, ਬਾਰ੍ਹਵੀਂ ਪਾਸ ਹੈ ਜੀ।
ਠੀਕ ਹੈ। ਬਾਕੀ ਇਹਨਾਂ ਦੇ ਕਾਰਵਾਈ ਜੋ ਪਤਾ ਲੱਗਣ ਤੇ ਕੀ ਕੀਤੀ ਜਾਏਗੀ?
ਪਰਚਾ ਦੇ ਦਿੱਤਾ ਜੀ, ਆਰਮਸ ਐਕਟ ਵੀ ਲਾਤਾ ਤੇ ਉਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਵੀ ਲੈ ਲਿਆ ਜੀ ਤੇ ਪੁੱਛਗਿੱਛ ਕਰ ਰਹੇ ਹਾਂ। ਤੇ ਅਸੀਂ ਤਾਂ ਇਹਨਾਂ ਦਾ ਜਿਹੜਾ ਮੇਨ ਹੈਂਡਲਰ ਹੈ, ਸਾਡਾ ਮੇਨ ਹੈਗਾ ਕਿ ਅਸੀਂ ਉਹਨੂੰ ਫੜੀਏ।
ਠੀਕ ਹੈ, thank you.
Thank you.